Tamkot ਆ ਸਰਬੰਸਦਾਨੀ ਵੈਲਫੇਅਰ ਕਲੱਬ ਮਾਨਸਾ ਵੱਲੋਂ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਆ ਜੀ ਅੱਜ 30 ਮਾਰਚ ਦਿਨ ਐਤਵਾਰ ਨੂੰ, ਸਥਾਨ ਗੁਰਦੁਆਰਾ ਸਾਹਿਬ ਪਿੰਡ ਤਾਮਕੋਟ ਵਿਖੇ। ਜੇ ਕਿਸੇ ਨੇ ਕੋਈ ਹੋਰ ਵੀ ਬਈ ਕੋਈ ਉਹ ਹੋਵੇ, ਇਹ ਜੇ ਕਿਸੇ ਕੋਈ ਲੋੜਵੰਦ ਪਰਿਵਾਰ ਨੂੰ ਦਵਾਈ ਬੂਟੀ ਦੀ ਲੋੜ ਹੋਵੇ, ਉਹ ਵੀ ਇਹ ਬਈ ਮਦਦ ਕਰਦੇ ਆ, ਜਾਂ ਰਾਸ਼ਨ ਪਾਣੀ ਦੀ, ਤਾਂ ਉਹ ਵੀ ਜੇ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੋਵੇ ਤਾਂ ਬਾਈ ਇਹ ਕਲੱਬ ਨਾਲ ਤੁਸੀਂ ਸਹਿਯੋਗ ਕਰ ਸਕਦੇ ਹੋ, ਕਨੈਕਟ ਕਰ ਸਕਦੇ ਹੋ ਜੀ ਕਲੱਬ ਨਾਲ। ਤੇ ਬਾਕੀ ਸਿਰੇ ਇਹ ਦੂਜਾ ਸਾਲ ਹੋ ਗਿਆ ਜੀ ਐਤਕੀਂ। ਆਏ ਸਾਲ ਇਹ ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਆ ਜੀ ਪਿੰਡ ਤਾਮਕੋਟ ਵਿਖੇ। ਇੱਧਰ ਦਿਖਾਉਂਦੇ ਆ ਜੀ ਤੁਹਾਨੂੰ ਬਾਬਾ ਜੀ ਦੀ ਹਜ਼ੂਰੀ 'ਚ ਵਿਆਹ ਹੋ ਰਹੇ ਆ ਜੀ। ਦੇਖ ਸਕਦੇ ਹੋ ਜੀ, ਸਰਬੰਸਦਾਨੀ ਵੈਲਫੇਅਰ ਕਲੱਬ ਮਾਨਸਾ ਦਾ ਆਹ ਸਮਾਨ ਹੈ ਜੀ, ਜਿਹੜਾ ਲਾ ਲਓ ਵੀ ਲੜਕੀਆਂ ਨੂੰ ਦੇਣਾ ਗਾ ਜੀ। ਦੇਖ ਸਕਦੇ ਹੋ। ਪੰਜ ਲੜਕੀਆਂ ਦੇ ਵਿਆਹ ਹੈਗੇ ਜੀ, ਪੰਜਾਂ ਦਾ ਸਮਾਨ ਹੈ ਇਹ। ਇੱਕ ਲੜਕੀ ਨੂੰ ਆਹ ਸਮਾਨ ਹੈਗਾ ਜੀ, ਦੇਖ ਸਕਦੇ ਹੋ, ਟੇਬਲ, ਮਸ਼ੀਨ, ਪੱਖਾ ਜੀ, ਬੈੱਡ, ਮੇਜ਼, ਕੁਰਸੀਆਂ। ਆਹ ਵੀਰਾਂ ਦੇ ਸਹਿਯੋਗ ਨਾਲ ਹੈ ਜੀ, ਦੇਖ ਸਕਦੇ ਹੋ। ਤੇ ਉਧਰ ਹੈ, ਇਹ ਵੀਰਾਂ ਦੇ ਵੀ ਸਾਰੇ ਸਹਿਯੋਗ ਨਾਲ ਜੀ। ਤਾਮਕੋਟ ਨਗਰ ਦਾ ਸਾਰੇ ਦਾ ਸਹਿਯੋਗ ਹੈ ਜੀ ਨਾਲ, ਸਾਰੇ ਸਹਿਯੋਗ ਨਾਲ ਦੇਖ ਸਕਦੇ ਹੋ ਜੀ। ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੈ ਜੀ ਤਾਮਕੋਟ ਵਿਖੇ ਜੋ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਆ ਜੀ। ਹਰ ਸਾਲ ਕੀਤੇ ਜਾਂਦੇ ਆ ਜੀ, ਐਤਕੀਂ ਦੂਜਾ ਸਾਲ ਹੈਗਾ ਜੀ, ਪਰ ਵੀ ਇਸੇ ਸਥਾਨ ਤੇ ਸੀਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਹਾਨੂੰ ਕਿਵੇਂ ਦਾ ਲੱਗਿਆ ਕੰਮ ਵੀਰਾਂ ਦਾ? ਤੇ ਇਹ ਬਾਕੀ ਸਿਰੇ ਜਦੋਂ ਆਪਣਾ ਸ਼ਹੀਦੀ ਜੋੜ ਮੇਲਾ ਹੁੰਦਾ ਜੀ ਫਤਿਹਗੜ੍ਹ ਸਾਹਿਬ ਵੇਲੇ, ਉਦੋਂ ਵੀ ਕੈਂਚੀਆਂ ਤੇ ਲੰਗਰ ਲਾਉਂਦੇ ਹੁੰਦੇ ਆ ਜੀ। ਵਿਸਾਖੀ ਵੇਲੇ ਇਹ ਮੂਸੇ ਲਾਉਂਦੇ ਹੁੰਦੇ ਹੈਗੇ ਜੀ। ਤੇ ਬਾਕੀ ਸਿਰੇ ਜੇ ਕੋਈ ਪਰਿਵਾਰ ਲਾ ਲਓ ਦਵਾਈ ਬੂਟੀ ਤੋਂ ਬਿਨਾਂ ਬੈਠਾ ਜੀ ਗਰੀਬ ਪਰਿਵਾਰ, ਤਾਂ ਉਹਦੀ ਮਦਦ ਦਵਾਈ 'ਚ ਵੀ ਕਰਦੇ ਆ। ਤੇ ਜੇ ਕੋਈ ਰਾਸ਼ਨ ਕੰਨੀ ਹੋਇਆ ਤਾਂ ਰਾਸ਼ਨ ਦੀ ਵੀ ਉਹ ਕਰਦੇ ਆ ਜੀ। ਅੱਜ ਪੰਜ ਲੜਕੀਆਂ ਦੇ ਆਨੰਦ ਕਾਰਜ ਹੋਏ ਆ ਜੀ, ਦੇਖ ਸਕਦੇ ਹੋ।
ਤੇਤੇ ਅਤੇ ਪਤੇਤੇ ਭਾਵ ਲੜਕੇ ਵਾਲੇ ਤੇ।